ਭਰਾ ਦੀ। ਆਪਾਂ ਅੱਜ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਏ ਆ ਤੇ ਹੋ ਜੋ ਜੁੜ ਜੋ, ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਇੱਕ ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਆਏ ਆ, ਉਹਦੇ ਬਾਰੇ ਕਰਨੀ ਆ ਗੱਲਬਾਤ। ਸੋ ਪਲੀਜ਼ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਭਰਾ, ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਅੱਜ ਇੱਕ ਤੁਹਾਡੇ ਨਾਲ ਖਾਸ ਗੱਲਬਾਤ ਕਰਨੀ ਆ, ਸੋ ਲਾਈਵ ਨੂੰ ਸ਼ੇਅਰ ਕਰ ਦਿਓ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਕੋਈ ਦੋ ਚਾਰ ਜਾਣੇ ਜੁੜ ਜਾਣ ਦਿਓ, ਫਿਰ ਕਰਦੇ ਹਾਂ ਗੱਲਬਾਤ। ਸ਼ੇਅਰ ਕਰ ਦਿਓ, ਜਿਹੜਾ ਵੀ ਵੇਖ ਰਿਹਾ ਭਰਾ ਸ਼ੇਅਰ ਕਰਦੇ ਜਾਓ, ਸ਼ੇਅਰ ਕਰਦੇ ਜਾਓ, ਭਰਾ ਦੀ ਸਪੋਰਟ ਕਰ ਦਿਓ। ਰਿਕੁਐਸਟ ਆ ਸਾਰਿਆਂ ਨੂੰ, ਬੇਨਤੀ ਆ, ਕਰ ਦਿਓ ਸ਼ੇਅਰ ਮੇਰਾ ਭਰਾ। ਸੋ ਕਰਦੇ ਹਾਂ ਗੱਲਬਾਤ। ਅੱਜ ਗਿਆਰਾਂ ਵਜੇ ਆਪਣੇ ਫੇਸਬੁੱਕ ਚੈਨਲ ਸ਼ੌਂਕੀ ਮੁੰਡਾ ਤੇ ਗਾਣਾ ਆ ਰਿਹਾ ਬੁਰਜ ਖਲੀਫਾ ਗਗਨ ਸੰਧੂ ਵੀਰ ਦਾ, ਜਿਹਦੇ ਵਿੱਚ ਤੁਹਾਨੂੰ ਸਿੱਧੂ ਮੂਸੇ ਵਾਲੇ ਭਰਾ ਵਰਗੀ ਦੇ ਗਾਣੇ ਵਰਗੀ ਤੁਹਾਨੂੰ ਪੂਰੀ ਵਾਈਬ ਮਿਲੂਗੀ। ਗਾਣਾ ਵੀ ਪੂਰਾ ਚੱਕਵਾਂ ਸੁਣਨ ਵਾਲਾ ਗਾਣਾ, ਵਿਆਹਾਂ ਵਿੱਚ ਵੱਜਣ ਵਾਲਾ ਗਾਣਾ। ਸੋ ਤੁਹਾਨੂੰ ਇੰਨੀ ਕੁ ਬੇਨਤੀ ਆ ਵੀ ਗਾਣੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜਾਂ ਤੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਾਂ ਆਪਣੇ ਫੇਸਬੁੱਕ ਚੈਨਲ ਸ਼ੌਂਕੀ ਮੁੰਡਾ ਸਰਚ ਜ਼ਰੂਰ ਕਰ ਲਓ, ਜਾਂ ਗਾਣੇ ਨੂੰ ਫੇਸਬੁੱਕ 'ਤੇ ਸ਼ੌਂਕੀ ਮੁੰਡਾ ਪੇਜ 'ਤੇ ਗਾਣਾ ਆ ਰਿਹਾ ਤੁਹਾਡੇ ਭਰਾ ਦਾ, ਗਗਨ ਸੰਧੂ ਵੀਰ ਦਾ, ਅਤੇ ਉਹ ਆਪਣੇ ਚੈਨਲ 'ਤੇ ਪੈ ਰਿਹਾ ਅੱਜ ਗਿਆਰਾਂ ਵਜੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਗਾਣਾ ਮੈਨੂੰ ਉਮੀਦ ਆ ਵੀ ਤੁਹਾਨੂੰ ਸਾਰਿਆਂ ਨੂੰ ਪੂਰਾ ਘੈਂਟ ਲੱਗੂਗਾ, ਜਿਹੜੇ ਜਿਹੜੇ ਭਰਾ ਆਪਣੇ ਸਿੱਧੂ ਮੂਸੇ ਵਾਲੇ ਵੀਰ ਨੂੰ ਪਸੰਦ ਕਰਦੇ ਆ। ਸੋ ਬੇਨਤੀ ਆ ਬਾਈ ਜੀ, ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਲੱਗ ਜੇ। ਧੰਨਵਾਦ ਵੀਰੋ।